ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਅੱਜ ਵਾਲੀ ਭੈਣੋ ਵੀਡੀਓ ਬਹੁਤ ਖਾਸ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਵਾਸ਼ਿੰਗ ਮਸ਼ੀਨ ਨੂੰ ਆਪਾਂ ਡੀਪ ਕਲੀਨ ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਉਹਦਾ ਫਿਲ ਤੇ ਉਹਦਾ ਫਿਲਟਰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ, ਤਾਂ ਜੋ ਸਾਡੀ ਮਸ਼ੀਨ ਜਿਹੜੀ ਆ ਉਹ ਲੌਂਗ ਟਾਈਮ ਤੱਕ ਚੱਲਦੀ ਰਹੇ ਤੇ ਸਾਡਾ ਸਾਥ ਦਿੰਦੀ ਰਹੇ, ਕਿਉਂਕਿ ਹੁਣ ਸਰਦੀਆਂ ਆ ਰਹੀਆਂ ਨੇ ਤੇ ਭੈਣੋ ਬਹੁਤ ਜ਼ਿਆਦਾ ਜ਼ਰੂਰਤ ਹੈ ਵਾਸ਼ਿੰਗ ਮਸ਼ੀਨ ਦੀ। ਇਸ ਕਰਕੇ ਸਾਨੂੰ ਉਹਨਾਂ ਉਹਦੀ ਜਿਹੜੀ ਕੇਅਰ ਹੈ ਉਹ ਫੁੱਲ ਕਰਨੀ ਪਊਗੀ। ਤੇ ਉਹਨੂੰ ਆਪਾਂ ਅੱਜ ਡੀਪ ਕਲੀਨ ਵੀ ਕਰਾਂਗੇ, ਕਿਉਂਕਿ ਭੈਣਾਂ ਦੇ ਕਮੈਂਟ ਸੀਗੇ ਕਿ ਸਾਨੂੰ ਵਾਸ਼ਿੰਗ ਮਸ਼ੀਨ ਬਾਰੇ ਵੀ ਦੱਸੋ। ਤੇ ਚਲੋ ਭੈਣੋ, ਅੱਜ ਡੀਪ ਕਲੀਨ ਕਰਦੇ ਹਾਂ ਮਸ਼ੀਨ ਨੂੰ ਤੇ ਨਾਲੇ ਉਹਦਾ ਇੱਕ ਫਿਲਟਰ ਹੈ ਉਹ ਵੀ ਖੋਲ੍ਹ ਕੇ ਸਾਫ਼ ਕਰਾਂਗੇ। ਖੋਲ੍ਹਣਾ ਕੀ ਹੈ, ਬਸ ਹੱਥ ਦੇ ਨਾਲ ਅਸੀਂ ਬਟਨ ਨੱਪਣਾ ਤੇ ਉਹਨੇ ਖੁੱਲ੍ਹ ਜਾਣਾ, ਬਹੁਤ ਸੌਖਾ ਹੈ। ਤੇ ਪਲੀਜ਼ ਉਹਨੂੰ ਤੁਸੀਂ ਨਾ ਅੱਠ ਦਿਨ ਪੰਦਰਾਂ ਦਿਨ ਦੇ ਵਿੱਚ ਇੱਕ ਵਾਰੀ ਕਲੀਨ ਕਰਦੇ ਰਿਹਾ ਕਰੋ, ਤਾਂ ਜੋ ਤੁਹਾਡੀ ਮਸ਼ੀਨ ਖਰਾਬ ਕਦੇ ਵੀ ਨਹੀਂ ਹੋਊਗੀ। ਚਲੋ ਭੈਣੋ, ਕਰਦੇ ਹਾਂ ਵੀਡੀਓ ਸਟਾਰਟ। ਜੀ ਜੀ ਤੇ ਸਭ ਤੋਂ ਪਹਿਲਾਂ ਨਾ ਮੈਂ ਖੁੱਲ੍ਹੇ ਭਾਂਡੇ 'ਚ ਪਾਣੀ ਲਵਾਂਗੀ, ਕਿਉਂਕਿ ਸਾਰੀ ਮਸ਼ੀਨ ਆਪਾਂ ਸਾਫ਼ ਕਰਨੀ ਆ। ਤੇ ਇਹਦੇ ਵਿੱਚ ਮੈਂ ਨਾ ਜਿਹੜਾ ਪਾਣੀ ਪਾਇਆ ਨਾ, ਉਹ ਪਾਇਆ ਗੁਨਗੁਨਾ ਜਿਹਾ, ਠੀਕ ਹੈ ਜੀ, ਨਾ ਤੇ ਠੰਡਾ ਲਿਆ ਤੇ ਨਾ ਬਹੁਤ ਜ਼ਿਆਦਾ ਗਰਮ ਲਿਆ। ਤੇ ਤੁਸੀਂ ਦੇਖਿਓ ਸਾਡੀ ਮਸ਼ੀਨ ਜਿਹੜੀ ਇੱਕਦਮ ਚਮਕ ਜਾਣੀ ਆ, ਕਿਉਂਕਿ ਮਸ਼ੀਨ ਜਿਹੜੀ ਆ ਸਾਨੂੰ ਭੈਣਾਂ ਨੂੰ ਬਹੁਤ ਜ਼ਰੂਰਤ ਹੁੰਦੀ ਆ। ਤੇ ਜੇ ਜਦੋਂ ਮਸ਼ੀਨ ਖਰਾਬ ਹੋ ਜਾਂਦੀ, ਉੱਧਰੋਂ ਸਰਦੀਆਂ ਦੇ ਹੁੰਦੀ ਨਾ, ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਾ। ਤੇ ਅੱਜ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੀ ਕਿੱਦਾਂ ਤੁਸੀਂ ਹੈ ਨਾ ਜਿਹੜਾ ਇੱਕੋ ਹੀ ਫਿਲਟਰ, ਬਸ ਜ਼ਿਆਦਾ ਨਹੀਂ ਤੁਹਾਨੂੰ ਖੋਲ੍ਹਣ ਦੀ ਜ਼ਰੂਰਤ ਹੈਗੀ, ਕਿਉਂਕਿ ਲੇਡੀਜ਼ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤੁਸੀਂ ਇੱਕੋ ਫਿਲਟਰ ਦਸ ਪੰਦਰਾਂ ਦਿਨ ਬਾਅਦ ਸਾਫ਼ ਕਰ ਲਿਆ ਨਾ, ਤਾਂ ਤੁਹਾਡੀ ਮਸ਼ੀਨ ਜਿਹੜੀ ਉਹ ਲੌਂਗ ਟਾਈਮ ਬਹੁਤ ਵਧੀਆ ਚੱਲਦੀ ਰਹਿਣੀ ਆ। ਤੇ ਚਲੋ ਤੁਹਾਨੂੰ ਮੈਂ ਦੱਸਦੀ ਹਾਂ, ਕਿਉਂਕਿ ਅੱਜ ਮੈਂ ਸਾਰੀ ਮਸ਼ੀਨ ਸਾਫ਼ ਕਰਨੀ ਆ ਬਾਹਰੋਂ, ਤੇ ਕਿਉਂਕਿ ਆਪਾਂ ਬਾਹਰੋਂ ਕਦੀ ਬਹੁਤ ਘੱਟ ਸਾਫ਼ ਕਰਦੇ ਹਾਂ। ਤੇ ਮੈਂ ਲੈ ਲਿਆ ਜੀ ਗਰਮ ਪਾਣੀ ਗੁਨਗੁਨਾ ਜਿਹਾ, ਤੇ ਇਹਦੇ ਵਿੱਚ ਮੈਂ ਪਾ ਲਿਆ ਇੱਕ ਪਾਊਚ ਸ਼ੈਂਪੂ ਦਾ। ਤੁਸੀਂ ਕੋਈ ਵੀ ਸ਼ੈਂਪੂ ਪਾ ਸਕਦੇ ਹੋ, ਠੀਕ ਹੈ। ਬੋਟਲ ਵਾਲਾ ਹੈਗਾ ਤਾਂ ਤੁਸੀਂ ਥੋੜ੍ਹਾ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਕਲੀਨਿਕ ਪਲੱਸ ਇੱਕ ਰੁਪਏ ਵਾਲਾ ਜਿਹੜਾ ਸ਼ੈਂਪੂ ਆਉਂਦਾ, ਤੁਸੀਂ ਉਹ ਵੀ ਪਾ ਸਕਦੇ ਹੋ। ਮੇਰੇ ਕੋਲ ਇੱਥੇ ਹੈਡ ਐਂਡ ਸ਼ੋਲਡਰ ਸੀ, ਮੈਂ ਉਹੀ ਪਾ ਲਿਆ, ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਮੈਂ ਪਾਵਾਂਗੀ ਖਾਣ ਵਾਲਾ ਮਿੱਠਾ ਸੋਡਾ। ਜਿਹੜਾ ਮਿੱਠਾ ਸੋਡਾ ਹੈ ਨਾ, ਬਹੁਤ ਵਧੀਆ ਕਲੀਨਿੰਗ ਜਿਹੜੀ ਆ ਉਹ ਕਰ ਦਿੰਦਾ ਹੈ, ਚੀਜ਼ਾਂ ਨੂੰ ਕਲੀਨ ਕਰ ਦਿੰਦਾ ਹੈ। ਇਸ ਕਰਕੇ ਮੈਂ ਇੱਥੇ ਪਾ ਲਿਆ ਮਿੱਠਾ ਸੋਡਾ, ਠੀਕ ਹੈ ਜੀ। ਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਥੋੜ੍ਹੀ ਜਿਹੀ ਸਰਫ, ਠੀਕ ਹੈ, ਸਰਫ ਪਾ ਲਈ। ਹਾਂਜੀ, ਤੇ ਜੇ ਤੁਹਾਡੇ ਕੋਲ ਨਿੰਬੂ ਹੈਗਾ ਨਾ, ਤੁਸੀਂ ਇਹਦੇ ਵਿੱਚ ਨਿੰਬੂ ਪਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਨਿੰਬੂ ਨਹੀਂ ਹੈਗਾ ਤੇ ਤੁਸੀਂ ਥੋੜ੍ਹਾ ਜਿਹਾ ਨਿੰਬੂ ਦੀ ਜਗ੍ਹਾ ਤੇ ਸਿਰਕਾ ਪਾ ਲਿਓ, ਜਿਹੜਾ ਆਪਾਂ ਚਿੱਟਾ ਸਿਰਕਾ ਹੁੰਦਾ ਖਾਣ ਵਾਲੀਆਂ ਚੀਜ਼ਾਂ 'ਚ ਵੀ ਵਰਤਦੇ ਹਾਂ, ਤੁਸੀਂ ਉਹ ਪਾ ਲੈਣਾ ਹੈ। ਤੇ ਜੇ ਇਹ ਨਹੀਂ ਹੈਗਾ ਤੇ ਨਿੰਬੂ ਪਾ ਲੈਣਾ ਹੈ, ਤੇ ਜੇ ਨਿੰਬੂ ਨਹੀਂ ਹੈਗਾ ਤੇ ਇਹ ਪਾ ਲੈਣਾ ਹੈ, ਠੀਕ ਹੈ ਜੀ। ਸਾਰੀਆਂ ਚੀਜ਼ਾਂ ਸਾਡੇ ਘਰ ਦੇ ਵਿੱਚ ਹੀ ਹੋ ਜਾਣੀਆਂ ਤੇ ਘੋਲ ਸਾਡਾ ਤਿਆਰ ਹੋ ਗਿਆ। ਤੇ ਹੁਣ ਇਹਨੂੰ ਮੈਂ ਵਰਤਦੀ ਹਾਂ। ਤੇ ਹਾਂਜੀ ਜੀ, ਤੇ ਮੈਂ ਨਾ ਇਸ ਸਾਈਡ ਤੋਂ ਹੀ ਸਪੰਚ ਨੂੰ ਵਰਤਾਂਗੀ, ਇਸ ਸਾਈਡ ਤੋਂ ਨਹੀਂ, ਕਿਉਂਕਿ ਮਸ਼ੀਨ ਦੇ ਉੱਪਰ ਜਿੱਦਾਂ ਸਾਡੇ ਹੈ ਨਾ ਸਕਰੈਚ ਜਿਹੇ ਪੈ ਜਾਂਦੇ ਆ। ਤੇ ਆਹ ਸਭ ਤੋਂ ਪਹਿਲਾਂ ਆਪਾਂ ਇੱਧਰਲਾ ਬੰਨਾ ਸਾਫ਼ ਕਰ ਲੈਂਦੇ ਹਾਂ।
ਜਿਵੇਂ ਤੁਸੀਂ ਵੇਖ ਸਕਦੇ ਆ ਕਿ ਕਿੰਨੀ ਜ਼ਿਆਦਾ ਗੰਦਗੀ ਹੈ ਨਾ। ਤੇ ਦੇਖੋ, ਸਾਨੂੰ ਇਹਨੂੰ ਡੀਪ ਕਲੀਨ ਜ਼ਰੂਰ ਕਰਨਾ ਚਾਹੀਦਾ ਆ, ਕਿਉਂਕਿ ਇਹਦੇ ਬਿਨਾਂ ਹੁਣ ਭੈਣੋ ਸਿਆਲ ਦੇ ਵਿੱਚ ਬਿਲਕੁਲ ਜਿਹੜਾ ਉਹ ਗੁਜ਼ਾਰਾ ਨਹੀਂ ਹੈਗਾ ਤੇ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ। ਤੁਸੀਂ ਵੇਖ ਸਕਦੇ ਆ ਕਿ ਕਿੰਨੀ ਜ਼ਿਆਦਾ ਵੇਖੋ ਡਸਟ ਫਸੀ ਹੋਈ ਆ, ਹਨਾ। ਤੇ ਸਾਨੂੰ ਇਸ ਘੋਲ ਦੇ ਨਾਲ ਚੰਗੀ ਤਰ੍ਹਾਂ ਆਪਾਂ ਡੀਪ ਕਲੀਨ ਜਿਹੜੀ ਆਪਣੀ ਮਸ਼ੀਨ ਆ ਉਹ ਕਰ ਲਾਂਗੇ। ਤੇ ਇਹਦੇ ਨਾਲ ਇਹ ਆ ਕਿ ਸਾਡੀ ਮਸ਼ੀਨ ਇੱਕਦਮ ਲਿਸ਼ਕ ਜਾਣੀ ਆ, ਨਵੀਂ ਹੋ ਜਾਣੀ ਆ। ਜਿਹੜਾ ਅਸੀਂ ਸ਼ੈਂਪੂ ਪਾਇਆ ਨਾ, ਸ਼ੈਂਪੂ ਦੇ ਨਾਲ ਸਾਡੀ ਮਸ਼ੀਨ ਜਿਹੜੀ ਉਹ ਇੱਕਦਮ ਨਵੀਂ ਹੋ ਜਾਂਦੀ ਆ। ਠੀਕ ਹੈ ਜੀ। ਤੇ ਜਿਹੜਾ ਆਪਾਂ ਫਿਲਟਰ ਤੁਹਾਨੂੰ ਦਿਖਾਉਣਾ ਆ, ਉਹ ਫਿਲਟਰ ਜਦੋਂ ਅਸੀਂ ਸਾਫ਼ ਕਰ ਲਈਏ ਤੇ ਫਿਰ ਸਾਡੀ ਮਸ਼ੀਨ ਕਾਫੀ ਦੇਰ ਤੱਕ ਵਧੀਆ ਚੱਲਦੀ ਰਹਿੰਦੀ ਆ ਤੇ ਸਾਨੂੰ ਡੀਪ ਜਿਹੜੀ ਮਸ਼ੀਨ ਆ ਉਹ ਖੋਲ੍ਹਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਬਸ ਉਹ ਭੈਣਾਂ ਕੱਪੜੇ ਧੋਣ ਤੋਂ ਪਹਿਲਾਂ ਭਾਵੇਂ ਤੁਸੀਂ ਫਿਲਟਰ ਖੋਲ੍ਹੋ ਤੇ ਸਾਫ਼ ਕਰ ਲਓ। ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਇੱਧਰੋਂ ਵੀ ਖੋਲਾਂਗੇ, ਕਿਉਂਕਿ ਅੱਜ ਕੱਲ੍ਹ ਨਾ ਜਿਹੜਾ ਚੱਲਦਾ ਪਿਆ ਸ਼ੀਸ਼ਾ ਬਹੁਤ ਜ਼ਿਆਦਾ ਧੁੰਦਲਾ ਹੋ ਜਾਂਦਾ ਤੇ ਬੜਾ ਖਰਾਬ ਜਿਹਾ ਹੋ ਜਾਂਦਾ ਹੈ ਨਾ, ਤੇ ਸਾਫ਼ ਕਰਨਾ ਬਹੁਤ ਔਖਾ ਲੱਗਦਾ। ਤੇ ਇਸ ਤਰ੍ਹਾਂ ਹੀ ਆਪਾਂ ਤੇ ਬਸ ਸਵਿੱਚ ਜਿਹੜਾ ਉਹ ਲਾ ਲਿਓ, ਤਾਰ ਜਿਹੜੀ ਉਹ ਲਾ ਲਿਓ, ਕਿਉਂਕਿ ਕਿਸੇ ਵੇਲੇ ਕੋਈ ਪਤਾ ਨਹੀਂ ਹੁੰਦਾ। ਤੇ ਸਾਰੀ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਜਿਹੜੀ ਆ ਇਹਨੂੰ ਕਲੀਨ ਕਰਾਂਗੇ। ਤੁਸੀਂ ਵੇਖ ਸਕਦੇ ਕਿੰਨੀ ਸੋਹਣੀ ਹੈ ਨਾ ਝੱਗ ਬਣ ਗਈ ਆ ਸਾਡੇ ਸਰਫ ਦੇ ਨਾਲ ਤੇ ਸ਼ੈਂਪੂ ਨਾਲ, ਤੇ ਸਾਡੀ ਜਿਹੜੀ ਇਹ ਡੀਪ ਕਲੀਨ ਜਿਹੜੀ ਆ ਇਹ ਮਸ਼ੀਨ ਹੋ ਜਾਣੀ ਆ। ਤੇ ਜਿਹੜਾ ਸੋਡਾ ਪਾਇਆ ਉਹਦੇ ਨਾਲ ਵੀ ਕਾਫੀ ਜਿਹੜੀ ਸਾਡੀ ਡਸਟ ਉਹ ਨਿਕਲ ਜਾਂਦੀ ਹੈ। ਤੇ ਮੈਂ ਇਦਾਂ ਹੀ ਮਸ਼ੀਨ ਦੀਆਂ ਸਾਈਡਾਂ ਸਾਰੀਆਂ, ਸਾਰਾ ਇਹ ਜਿਹੜਾ ਬੋਰਡ ਆ ਇਹ ਸਾਫ਼ ਕਰ ਲਾਂਗੀ। ਠੀਕ ਹੈ ਜੀ। ਵੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸਾਫ਼ ਹੋ ਜਾਂਦੀ। ਤੇ ਮੈਂ ਇੱਥੋਂ ਨੀਚੋਂ ਵੀ ਹੁਣ ਚੰਗੀ ਤਰ੍ਹਾਂ ਸਾਫ਼ ਕਰ ਲਾਂਗੀ। ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਇੱਥੋਂ ਸਾਫ਼ ਕਰਾਂਗੇ। ਦੇਖੋ ਮਸ਼ੀਨ ਕਿੰਨੀ ਜ਼ਿਆਦਾ ਹਨਾ ਚੰਗੀ ਤਰ੍ਹਾਂ ਡੀਪ ਕਲੀਨ ਹੋ ਰਹੀ ਆ। ਤੇ ਮੈਂ ਤੁਹਾਨੂੰ ਹੁਣ ਫਿਲਟਰ ਵੀ ਖੋਲ ਕੇ ਦਿਖਾ ਦਿੰਦੀ ਹਾਂ ਇਹਦਾ, ਜਿਹੜੀਆਂ ਇਹਦੀਆਂ ਸਾਈਡਾਂ ਆ ਉਹ ਵੀ ਕਰ ਲਾਂਗੇ। ਸਾਨੂੰ ਇਸ ਤਰ੍ਹਾਂ ਨਾ ਆਪਣੀ ਮਸ਼ੀਨ ਜਿਹੜੀ ਮਹੀਨੇ 'ਚ ਇੱਕ ਅੱਧੀ ਵਾਰ ਇੱਦਾਂ ਡੀਪ ਕਲੀਨ ਕਰ ਲੈਣੀ ਚਾਹੀਦੀ ਆ, ਕਿਉਂਕਿ ਸਾਡੀ ਮਸ਼ੀਨ ਜਿਹੜੀ ਆ ਉਹ ਫਿਰ ਬਹੁਤ ਵਧੀਆ ਚੱਲਦੀ ਆ, ਕੋਈ ਤੰਗੀ ਨਹੀਂ ਆਉਂਦੀ। ਤੇ ਹੁਣ ਸਰਦੀਆਂ ਸ਼ੁਰੂ ਹੋਣ ਵਾਲੀਆਂ ਤੇ ਆਪਾਂ ਹੁਣ ਇੱਕ ਵਾਰੀ ਡੀਪ ਕਲੀਨ ਕਰ ਲਈ ਆ ਤੇ ਮਹੀਨੇ ਕੁ ਤੱਕ ਅਸੀਂ ਫਿਰ ਇਸੇ ਤਰ੍ਹਾਂ ਕਰ ਲਾ, ਕਿਉਂਕਿ ਜਦੋਂ ਅਸੀਂ ਕੱਪੜੇ ਧੋਂਦੇ ਆ ਨਾ ਤੇ ਉਦੋਂ ਅਸੀਂ ਕਾਫੀ ਕਲੀਨ ਕਰਕੇ ਹੀ ਰੱਖਦੇ ਹਾਂ, ਪਰ ਇਸ ਤਰ੍ਹਾਂ ਅਸੀਂ ਇੰਨਾ ਸਮਾਨ ਲੈ ਕੇ ਇੰਨੀ ਡੀਪ ਕਲੀਨ ਨਹੀਂ ਕਰਦੇ ਹੈਗੇ। ਅਸੀਂ ਇਹ ਸੋਚ ਲੈਂਦੇ ਹਾਂ ਕਿ ਬਸ ਸਰਫ ਪਾਈ ਆ ਮਸ਼ੀਨ ਦੇ ਵਿੱਚ, ਮਸ਼ੀਨ ਨੂੰ ਕਿਹੜੀ ਕੋਈ ਗੱਲ ਹੈ ਨਾ, ਪਰ ਨਹੀਂ, ਆਪਾਂ ਨੂੰ ਇਸ ਤਰ੍ਹਾਂ ਡੀਪ ਕਲੀਨ ਜਿਹੜੀ ਆ ਉਹ ਮਸ਼ੀਨ ਕਰ ਲੈਣੀ ਚਾਹੀਦੀ ਆ। ਅੱਛਾ, ਤੁਹਾਨੂੰ ਮੈਂ ਨਾ ਫਿਲਟਰ ਵੀ ਦੱਸਾਂ। ਠੀਕ ਹੈ ਜੀ।
ਹੁਣ ਤੁਹਾਨੂੰ ਫਿਲਟਰ ਦੱਸਦੀ ਹਾਂ। ਅੱਛਾ, ਆਹ ਜਿਹੜਾ ਵਿੱਚ ਫਿਲਟਰ ਲੱਗਿਆ ਹੁੰਦਾ ਨਾ, ਇਹਨੂੰ ਤੁਸੀਂ ਇਸ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਆਹ ਦੇਖੋ, ਦੇਖੋ ਕਿੰਨੀ ਜ਼ਿਆਦਾ ਇਹ ਫਿਲਟਰ 'ਚ ਗੰਦਗੀ ਆ ਨਾ। ਹਲੇ ਸਿਰਫ ਇਹ ਇੰਨਾ ਭਰਿਆ, ਕਿਉਂਕਿ ਇਹਨੂੰ ਮੈਂ ਅੱਠ ਦਿਨ ਪਹਿਲਾਂ ਸਾਫ਼ ਕਰ ਲਿਆ ਸੀ। ਅੱਠਾਂ ਦਿਨਾਂ 'ਚ ਇਹਦੇ ਆਹ ਹਾਲਾਤ ਬਣ ਗਏ ਆ। ਤੇ ਜਦੋਂ ਅਸੀਂ ਮਹੀਨਾ ਦੋ ਮਹੀਨੇ ਨਹੀਂ ਭੈਣਾਂ ਕਰਦੀਆਂ, ਅਸੀਂ ਇੱਥੋਂ ਫਿਲਟਰ ਨਹੀਂ ਕੱਢਦੀਆਂ, ਇਹ ਸਾਰੀ ਪਲੇਟ ਦੇ ਵਿੱਚ ਇੰਨੀ ਜ਼ਿਆਦਾ ਗੰਦਗੀ ਜੰਮ ਜਾਂਦੀ ਆ, ਪੂਰੀ ਇਹਦੇ ਵਿੱਚ ਇੰਨੀ ਪਰਤ ਜੰਮੀ ਹੁੰਦੀ ਆ, ਤੇ ਇਹ ਫਿਰ ਬਲੋਕ ਕਰਦੀ ਆ ਸਾਡੀ ਮਸ਼ੀਨ ਨੂੰ, ਹਨਾ, ਮਸ਼ੀਨ ਆ ਉਹ ਖਰਾਬ ਹੋ ਜਾਂਦੀ ਆ। ਤੇ ਭੈਣੋ, ਤੁਸੀਂ ਕੀ ਕਰਨਾ ਹੈ, ਪੰਦਰਾਂ ਦਿਨਾਂ 'ਚ ਇੱਕ ਵਾਰ ਇਹਨੂੰ ਸਾਫ਼ ਕਰ ਲਓ, ਤਾਂ ਜੋ ਤੁਹਾਡੀ ਜਿਹੜੀ ਮਸ਼ੀਨ ਆ ਉਹ ਐ ਲੌਂਗ ਟਾਈਮ ਚੱਲੇਗੀ। ਤੇ ਜਿੱਦਾਂ ਹੁਣ ਭਾਰੇ ਭਾਰੇ ਕੰਬਲ ਵਗੈਰਾ ਧੋਣੇ ਆ ਤੁਸੀਂ, ਚਾਦਰਾਂ ਵਗੈਰਾ ਧੋਣੀਆਂ ਤਾਂ ਬਹੁਤ ਮੁਸ਼ਕਲ ਆਊਗੀ, ਹਨਾ। ਤੇ ਇਸ ਕਰਕੇ ਜਦੋਂ ਕੰਬਲ ਵਗੈਰਾ ਧੋ ਲੈਂਦੇ ਹੋ ਤੇ ਇਸ ਚੀਜ਼ ਨੂੰ ਜ਼ਰੂਰ ਸਾਫ਼ ਕਰ ਲਓ, ਠੀਕ ਹੈ ਜੀ। ਤੇ ਆਹ ਵੇਖੋ, ਤੁਸੀਂ ਇਸ ਤਰ੍ਹਾਂ ਬਰੱਸ਼ ਦੇ ਨਾਲ ਇਹਨੂੰ ਸਾਫ਼ ਕਰਨਾ, ਵੇਖੋ ਕਿੰਨੀ ਗੰਦਗੀ ਆ ਨਾ ਇਹਦੇ ਵਿੱਚ। ਤੇ ਇਹ ਅਜੇ ਸਿਰਫ ਸੱਤ ਅੱਠ ਦਿਨ 'ਚ ਹੀ ਇਹ ਹਾਲਾਤ ਹੋ ਗਏ ਆ, ਤੇ ਜੇ ਆਪਾਂ ਇਹਨੂੰ ਮਹੀਨਾ ਇੱਕ ਨਾ ਦੇਖਾਂਗੇ, ਦੇਖੋ ਤੁਸੀਂ ਕਿੰਨੀ ਜ਼ਿਆਦਾ ਪਰਤ ਮੋਟੀ ਮੋਟੀ ਇਹਦੇ ਵਿੱਚੋਂ ਗੰਦਗੀ ਦੀ ਨਿਕਲੀ ਹੈ ਨਾ। ਕਿਉਂਕਿ ਆਪਾਂ ਜਦੋਂ ਭਾਰੇ ਭਾਰੇ ਕੱਪੜੇ ਧੋਂਦੇ ਆ, ਉਹ ਗੰਦਗੀ ਕਿੰਨੀ ਹੁੰਦੀ ਆ। ਤੇ ਤੁਸੀਂ ਸਿਆਲ ਵਾਲੇ ਜਿੰਨੇ ਵੀ ਕੱਪੜੇ ਧੋਣੇ ਆ, ਉਸ ਤੋਂ ਬਾਅਦ ਇਹਨੂੰ ਕਲੀਨ ਜ਼ਰੂਰ ਭੈਣੋ ਕਰ ਲਿਓ, ਹਨਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਤੇ ਜਿਹੜਾ ਆਪਾਂ ਘੋਲ ਘੋਲਿਆ ਨਾ ਬਰੱਸ਼ ਤੇ ਲੈ ਕੇ ਉਸੇ ਘੋਲ ਨੂੰ, ਤੇ ਆਪਾਂ ਇਹਨੂੰ ਕਲੀਨ ਕਰ ਦਾਂਗੇ, ਤਾਂ ਜੋ ਆਹ ਦੇਖੋ ਮੈਂ ਬਰੱਸ਼ ਉਹਦੇ ਵਿੱਚ ਉਹੀ ਘੋਲ 'ਚ ਗਿੱਲਾ ਕਰਕੇ, ਤਾਂ ਜੋ ਇਹ ਚੰਗੀ ਤਰ੍ਹਾਂ ਸਾਡਾ ਫਿਲਟਰ ਆ ਉਹ ਸਾਫ਼ ਹੋ ਜਾਵੇ, ਠੀਕ ਹੈ ਜੀ। ਜਦੋਂ ਤੁਸੀਂ ਇਸ ਫਿਲਟਰ ਨੂੰ ਅੱਠ ਦਸ ਅੱਠਾਂ ਦਿਨਾਂ ਬਾਅਦ ਪੰਦਰਾਂ ਦਿਨ ਕਰ ਲਿਆ ਸਾਫ਼, ਜੇ ਮੰਨ ਲਓ ਘੋਲ ਨਾ ਤੁਸੀਂ ਨਹੀਂ ਕਰਨਾ ਹੈਗਾ, ਤੁਸੀਂ ਥੋੜ੍ਹਾ ਜਿਹਾ ਸ਼ੈਂਪੂ ਵਗੈਰਾ ਜਾਂ ਸੋਡਾ ਬਰੱਸ਼ ਤੇ ਲਾ ਕੇ ਇੰਨਾ, ਤੇ ਤੁਸੀਂ ਇਹ ਫਿਲਟਰ ਨੂੰ ਜ਼ਰੂਰ ਕਲੀਨ ਕਰ ਲਿਓ। ਤੇ ਬਸ ਇਸੇ ਤਰੀਕੇ ਦੇ ਨਾਲ ਮੈਂ ਇਹ ਫਿਲਟਰ ਜਿਹੜਾ ਕਲੀਨ ਕਰ ਲੈਂਦੀ ਹਾਂ, ਤੇ ਇਹ ਫਿਲਟਰ ਫਿਰ ਸੱਚੀ ਬਹੁਤ ਵਧੀਆ ਸਾਡਾ ਚੱਲਦਾ ਰਹਿੰਦਾ ਹੈ। ਇਹ ਫਿਲਟਰ ਆਪਾਂ ਉੱਥੇ ਫਿੱਟ ਕਰ ਦਾਂਗੇ ਤੇ ਬਹੁਤ ਆਸਾਨੀ ਦੇ ਨਾਲ ਇਹ ਫਿੱਟ ਹੋ ਜਾਂਦਾ ਤੇ ਬਹੁਤ ਆਸਾਨੀ ਨਾਲ ਇਹ ਲੱਥ ਜਾਂਦਾ, ਠੀਕ ਹੈ ਜੀ। ਹਾਂਜੀ, ਤੇ ਆਪਾਂ ਇਸ ਤਰ੍ਹਾਂ ਕਰਕੇ ਇਸ ਫਿਲਟਰ ਨੂੰ ਫਿੱਟ ਕਰ ਦਾਂਗੇ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਵੀ ਚੰਗੀ ਤਰ੍ਹਾਂ ਜਿਹੜਾ ਇਸੇ ਘੋਲ ਦੇ ਵਿੱਚ ਆਪਾਂ ਡਿਪ ਕਰ ਲਿਆ, ਆਪਾਂ ਚੰਗੀ ਤਰ੍ਹਾਂ ਵਿੱਚੋਂ ਵੀ ਕਲੀਨ ਕਰ ਲਾਂਗੇ। ਅੱਜ ਨਾ ਅਸਲ ਵਿੱਚ ਮੇਰੇ ਜਿਹੜਾ ਫੋਨ, ਜਿੱਥੇ ਮੈਂ ਸਟੈਂਡ ਤੇ ਫੋਨ ਲਾਉਂਦੀ ਆ, ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਆ, ਸਟੈਂਡ ਚੰਗੀ ਤਰ੍ਹਾਂ ਨਾ ਸੈੱਟ ਨਹੀਂ ਹੋ ਰਿਹਾ ਜਿੱਥੇ ਵੀ ਮੈਂ ਰੱਖ ਰਹੀ ਹਾਂ। ਇਸ ਕਰਕੇ ਮੈਂ ਤੁਹਾਨੂੰ ਹੱਥ ਵਿੱਚ ਵੀ ਫੋਨ ਫੜਿਆ ਹੋਇਆ ਤੇ ਨਾਲ ਨਾਲ ਹੀ ਕਲੀਨ ਕਰਕੇ ਦਿਖਾ ਰਹੀ ਹਾਂ। ਤੇ ਇੱਕ ਤੇ ਵੈਸੇ ਵੀ ਚਲੋ ਜ਼ਿਆਦਾ ਹਨਾ ਡੀਪਲੀ ਦਿਖਾਇਆ ਜਾ ਰਿਹਾ, ਉਹ ਤਾਂ ਕੋਈ ਗੱਲ ਨਹੀਂ, ਪਰ ਥੋੜ੍ਹੀ ਮੁਸ਼ਕਲ ਆਉਂਦੀ ਹੈ, ਸਟੈਂਡ ਤੇ ਲੱਗ ਜੇ ਤੇ ਜ਼ਿਆਦਾ ਵਧੀਆ ਹੁੰਦਾ ਫੋਨ। ਤੇ ਤੁਸੀਂ ਸਟਾਰਟਿੰਗ ਤੇ ਦੇਖਿਆ ਹੋਣਾ ਇੱਥੇ ਕਿੰਨੇ ਜ਼ਿਆਦਾ ਦਾਗ ਸੀਗੇ ਮਸ਼ੀਨ ਤੇ, ਇੱਥੇ ਕਿੰਨੇ ਜ਼ਿਆਦਾ ਸੀਗੇ। ਤੇ ਆਪਾਂ ਇਹ ਸਾਰੇ ਤੁਹਾਨੂੰ ਹੁਣ ਧੋ ਕੇ ਮਸ਼ੀਨ ਮੈਂ ਚੰਗੀ ਤਰ੍ਹਾਂ ਸਾਰੀ ਦਿਖਾਉਂਗੀ। ਤੇ ਇਸ ਤਰ੍ਹਾਂ ਆਪਾਂ ਸਾਰੀ ਡੀਪ ਕਲੀਨ ਜਿਹੜੀ ਆ ਉਹ ਕਰ ਲਈ ਆ ਮਸ਼ੀਨ ਆਪਣੀ।
ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੇ ਵੀ ਮੈਂ ਕਰ ਦਾਂਗੀ। ਹਾਂਜੀ, ਆਹ ਦੇਖੋ ਨੀਚੇ ਨੀਚੇ ਨਾ ਪਾਣੀ ਦੇ ਇੰਨੇ ਜ਼ਿਆਦਾ ਦਾਗ, ਇੱਥੋਂ ਬਹੁਤ ਜ਼ਿਆਦਾ ਇਹਦੀ ਬਾਡੀ ਜਿਹੜੀ ਆ ਮਸ਼ੀਨ ਦੀ ਖਰਾਬ ਹੋ ਜਾਂਦੀ ਆ। ਤੇ ਇਹਨੂੰ ਭੈਣੋ ਡੀਪ ਕਲੀਨ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਜਦੋਂ ਡੀਪ ਕਲੀਨ ਕਰਕੇ ਇਹਨੂੰ ਧੋ ਕੇ ਤੁਸੀਂ ਗਿੱਲਿਆਂ ਨਾ ਛੱਡ ਕੇ ਜਾਇਆ ਕਰੋ ਮਸ਼ੀਨ ਨੂੰ, ਕਿਉਂਕਿ ਹੁਣ ਜਿੱਦਾਂ ਪਤਾ ਕਿ ਵਾਸ਼ਰੂਮ ਦੇ ਵਿੱਚ ਕਿਸੇ ਨੇ ਨਹੀਂ ਇੰਨਾ ਜ਼ਿਆਦਾ ਪਾਣੀ ਵਰਤਣਾ ਹਨਾ, ਤੇ ਇਹਦੇ ਉੱਤੇ ਛਿੱਟੇ ਨਹੀਂ ਪੈਣੇ ਹੈਗੇ। ਤੇ ਵੈਸੇ ਤੇ ਕਵਰ ਪਾ ਦਿਓ ਤੇ ਜ਼ਿਆਦਾ ਵਧੀਆ ਹੈ, ਨਹੀਂ ਤਾਂ ਫਿਰ ਤੁਸੀਂ ਇਹਨੂੰ ਸੁਕਾ ਕੇ ਮਸ਼ੀਨ ਨੂੰ ਚੰਗੀ ਤਰ੍ਹਾਂ ਫਿਰ ਹੀ ਜਾਣਾ ਹੈਗਾ। ਤੁਸੀਂ ਵੇਖ ਸਕਦੇ ਤੇ ਆਹ ਦੇਖੋ ਸਾਰਾ ਸਾਡਾ ਉਹ ਫਿਲਟਰ ਦੇ ਵਿੱਚੋਂ ਗੰਦਗੀ, ਕਿੰਨੀ ਜ਼ਿਆਦਾ ਫਿਲਟਰ ਦੇ ਵਿੱਚੋਂ ਗੰਦਗੀ ਨਿਕਲੀ ਹੈ ਨਾ। ਤੇ ਤੁਸੀਂ ਵੀਡੀਓ ਚੱਲਦੇ ਚੱਲਦੇ ਹੀ ਆਪਣਾ ਫਿਲਟਰ ਉਹ ਖੋਲ੍ਹ ਕੇ ਦੇਖ ਸਕਦੇ ਹੋ। ਤੇ ਦੇਖਿਓ, ਜੇ ਤਾਂ ਤੁਸੀਂ ਉਹਨੂੰ ਕਾਫੀ ਦੇਰ ਦਾ ਕਲੀਨ ਨਹੀਂ ਕੀਤਾ ਹੋਇਆ ਤਾਂ ਤੁਸੀਂ ਖੁਦ ਦੇਖਣਾ ਹੈ ਕਿ ਕਿੰਨਾ ਸਾਡਾ ਉਹ ਫਿਲਟਰ ਗੰਦਾ ਆ, ਜਿਹਦੇ ਕਰਕੇ ਸਾਡੀ ਮਸ਼ੀਨ ਦਾ ਜ਼ੋਰ ਵੀ ਹੈ ਨਾ, ਕੱਪੜੇ ਜੋ ਧੋਂਦੇ ਆ ਜ਼ਿਆਦਾ ਲੱਗਦਾ ਤੇ ਮਸ਼ੀਨ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ। ਬਾਕੀ ਬਸ ਇੱਥੇ ਧਿਆਨ ਰੱਖੋ ਕਿ ਇੱਥੇ ਸੌਫਟ ਜਿਹਾ ਸਪੰਚ ਹੀ ਲਿਓ ਜਾਂ ਕਿਸੇ ਕੱਪੜੇ ਨਾਲ ਕਰ ਲਿਓ। ਆਹ ਵਾਲਾ ਜਿਹੜਾ ਨਾ ਇਹ ਸਕਰੈਚ ਪਾਊਗਾ, ਮਸ਼ੀਨ ਖਰਾਬ ਹੋ ਜੂਗੀ। ਠੀਕ ਹੈ ਜੀ। ਤੇ ਮੇਰੇ ਨਾਲ ਸਟੈਂਡ ਦੇ ਉੱਪਰ ਨਹੀਂ ਲੱਗਦਾ ਪਿਆ ਕੈਮਰਾ, ਇਸ ਕਰਕੇ ਮੈਂ ਇਹਨੂੰ ਹੁਣ ਧੋ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਸਿਰਫ ਹੁਣ ਮੈਂ ਸਿੰਪਲ ਪਾਣੀ ਦੇ ਨਾਲ ਇਹਨੂੰ ਧੋ ਦੇਣਾ ਹੈ, ਜਿਵੇਂ ਕਿ ਆਹ ਦੇਖੋ, ਬਸ ਮੈਂ ਹੁਣ ਸਿੰਪਲ ਪਾਣੀ ਦੇ ਨਾਲ ਇਹਨੂੰ ਧੋ ਦੇਵਾਂਗੀ। ਤੇ ਤੁਸੀਂ ਨਾਲ ਨਾਲ ਹੀ ਦੇਖ ਸਕਦੇ ਹੋ ਕਿੱਥੇ ਕਿੰਨੀ ਜ਼ਿਆਦਾ ਗੰਦਗੀ ਸੀ ਹਨਾ, ਕਿੰਨੀ ਜ਼ਿਆਦਾ ਗੰਦਗੀ ਸੀ। ਤੇ ਆਪਾਂ ਸਾਰੀ ਮਸ਼ੀਨ ਜਿਹੜੀ ਆ ਉਹ ਡੀਪ ਕਲੀਨ ਕਰ ਲਈ ਹੈ। ਅੰਦਰੋਂ ਹੀ ਆਪਾਂ ਸਾਰੇ ਚੰਗੀ ਤਰ੍ਹਾਂ ਕਰਾਂਗੇ। ਤੇ ਸਾਡੇ ਨਾਲ ਬਹੁਤ ਜ਼ਿਆਦਾ ਜਿਹੜੀ ਇਹ ਗੰਦਗੀ ਜਿਹੜੀ ਹੋ ਜਾਂਦੀ ਆ ਕੱਪੜੇ ਧੋਣ ਦੇ ਨਾਲ, ਤੇ ਤੁਸੀਂ ਭੈਣੋ ਇੱਦਾਂ ਡੀਪ ਕਲੀਨ ਜ਼ਰੂਰ ਕਰਿਆ ਕਰੋ। ਤੇ ਨੀਚੇ ਵਾਲਾ ਫਿਲਟਰ ਜਿਹੜਾ ਸੀ ਉਹ ਮੈਨੂੰ ਖੋਲ੍ਹਣ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਆਪਾਂ ਥੋੜ੍ਹੇ ਦਿਨ ਪਹਿਲਾਂ ਹੀ ਕਲੀਨ ਕੀਤਾ ਸੀਗਾ। ਤੇ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਇੱਥੋਂ ਇਹਨੂੰ ਖੋਲ੍ਹ ਸਕਦੇ ਹੋ ਤੇ ਇਹ ਵੀ ਕਲੀਨ ਕਰ ਲਿਆ ਕਰੋ, ਫਿਰ ਤੇ ਮਸ਼ੀਨ ਸਾਡੀ ਕਦੇ ਖਰਾਬ ਹੁੰਦੀ ਹੋਈ ਨਹੀਂ, ਕਾਫੀ ਟਾਈਮ ਜਿਹੜਾ ਉਹ ਨਿਕਲ ਜਾਂਦਾ। ਤੇ ਵੈਸੇ ਜ਼ਿਆਦਾਤਰ ਤੇ ਮੈਂ ਉਹਨੂੰ ਬਹੁਤ ਘੱਟ ਖੋਲ੍ਹਦੀ ਹਾਂ, ਕਿਉਂਕਿ ਮੈਂ ਇਹ ਫਿਲਟਰ ਕਲੀਨ ਕਰ ਲੈਂਦੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਨਹੀਂ। ਤੇ ਬਾਕੀ ਇਹ ਕਿ ਉਹ ਵੀ ਕਰ ਲੈਣਾ ਚਾਹੀਦਾ ਵੈਸੇ, ਪਰ ਚਲੋ ਉਹ ਵੀ ਆਪਾਂ ਕਿਸੇ ਤੁਹਾਨੂੰ ਹੋਰ ਕਿਸੇ ਦਿਨ ਵੀਡੀਓ ਵੀ ਬਣਾਵਾਂਗੇ। ਫਿਲਹਾਲ ਮੈਂ ਇਹ ਬਣਾਈ ਕਿਉਂਕਿ ਇਹ ਵੀ ਮੇਰੀ ਭੈਣਾਂ ਦੇ ਕਮੈਂਟ ਸੀਗੇ ਕਿ ਸਾਨੂੰ ਵਾਸ਼ਿੰਗ ਮਸ਼ੀਨ ਜਿਹੜੀ ਆ ਉਹ ਕਲੀਨ ਕਰਨੀ ਦੱਸੋ। ਤੇ ਦੇਖੋ ਅਸੀਂ ਅੱਜ ਤੁਹਾਡੀ ਉਹ ਵਾਲੀ ਵੀਡੀਓ ਵੀ ਬਣਾ ਦਿੱਤੀ ਆ ਜੀ। ਤੇ ਜੇ ਤੁਸੀਂ ਹੋਰ ਕੋਈ ਵੀਡੀਓ ਚਾਹੁੰਦੇ ਹੋ ਤੇ ਤੁਸੀਂ ਕਮੈਂਟ ਸਾਨੂੰ ਕਰ ਸਕਦੇ ਹੋ।
ਕਿ ਅਗਲੀ ਅੱਗੇ ਕਿਹੜੀ ਵੀਡੀਓ ਅਗਲੀ ਬਣਾਈਏ। ਤੇ ਵਾਸ਼ਿੰਗ ਮਸ਼ੀਨ ਵਾਲੇ ਜਿੰਨੇ ਕਮੈਂਟ ਸੀ ਭੈਣੋ, ਅਸੀਂ ਤੁਹਾਡੇ ਲਈ ਇਹ ਵੀਡੀਓ ਬਣਾ ਦਿੱਤੀ ਆ ਤੇ ਤੁਸੀਂ ਇਸੇ ਤਰੀਕੇ ਦੇ ਨਾਲ ਘਰੇ ਪਈਆਂ ਚੀਜ਼ਾਂ ਨਾਲ ਆਪਣੀ ਮਸ਼ੀਨ ਡੀਪ ਕਲੀਨ ਕਰ ਸਕਦੇ ਹੋ। ਤੁਸੀਂ ਵੇਖੋ ਕਿਤੇ ਵੀ ਕਿਸੇ ਵੀ ਕੋਨੇ 'ਚ ਡਸਟ ਜਿਹੜੀ ਆ ਉਹ ਨਹੀਂ ਰਹੀ, ਹਨਾ? ਇੱਕਦਮ ਸਾਡੀ ਮਸ਼ੀਨ ਜਿਹੜੀ ਆ ਉਹ ਸਾਫ਼ ਹੋ ਗਈ ਆ। ਤੇ ਸਾਡਾ ਘੋਲ ਵੇਖੋ ਹਜੇ ਵਧਿਆ ਪਿਆ। ਇਹਦੇ ਨਾਲ ਤੁਸੀਂ ਕੁਝ ਵੀ ਕਲੀਨ ਕਰ ਸਕਦੇ ਹੋ, ਜਿੱਦਾਂ ਟਾਈਲਸ ਵਗੈਰਾ ਵੀ ਇਹਦੇ ਨਾਲ ਕਲੀਨ ਹੋ ਜਾਣੀਆਂ। ਹੁਣ ਮੈਂ ਵਾਸ਼ਰੂਮ 'ਚ, ਕਿਉਂਕਿ ਇਹਨੂੰ ਫਿਲਟਰ ਦੇ ਨਾਲ ਸਾਡੇ ਬਹੁਤ ਜ਼ਿਆਦਾ ਗੰਦੀਆਂ ਹੋ ਗਈਆਂ ਟਾਈਲ, ਹੁਣ ਮੈਂ ਇਸੇ ਘੋਲ ਦੇ ਨਾਲ ਆਪਣੀਆਂ ਟਾਈਲਸ ਸਾਰੀਆਂ ਸਾਫ਼ ਕਰ ਲਾਂਗੀ। ਘੋਲ ਨੂੰ ਆਪਾਂ ਵੇਸਟ ਨਹੀਂ ਹੋਣ ਦੇਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜੋ ਟਾਈਲ ਖਰਾਬ ਕਰੇਗੀ। ਸੋਡਾ ਤੇ ਸਿਰਕਾ ਤੇ ਆਪਾਂ ਸਰਫ ਲਈ ਹੋਈ ਆ ਤੇ ਸ਼ੈਂਪੂ ਪਾਇਆ। ਸ਼ੈਂਪੂ ਤਾਂ ਵੈਸੇ ਹੀ ਬਹੁਤ ਵਧੀਆ ਸ਼ਾਈਨ ਵਧਾਉਂਦਾ ਆ ਟਾਈਲਾਂ ਦੀ। ਤੇ ਹੁਣ ਮੈਂ ਇਹਨੂੰ ਮਸ਼ੀਨ ਨੂੰ ਕੀ ਕਰਾਂਗੀ, ਸਾਰੀ ਨੂੰ ਇੱਕ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਤੇ ਤੁਸੀਂ ਵੇਖ ਸਕਦੇ ਆ ਸਾਡੀ ਮਸ਼ੀਨ ਜਿਹੜੀ ਆ ਉਹ ਬਿਲਕੁਲ ਸਾਫ਼ ਹੋ ਗਈ ਆ। ਉਹ ਸਾਫ਼ ਕਰਨੀ ਆ ਤਾਂ ਜੋ ਕੋਈ ਵੀ ਦਾਗ ਜਿਹੜਾ ਉਹ ਲੱਗਾ ਨਾ ਰਵੇ। ਤੇ ਤੁਸੀਂ ਵੇਖ ਸਕਦੇ ਆ ਕਿ ਸਾਡੀ ਜਿਹੜੀ ਮਸ਼ੀਨ ਦਾ ਸ਼ੀਸ਼ਾ ਇੱਕਦਮ ਚਮਕਣ ਲੱਗ ਗਿਆ, ਕਿਉਂਕਿ ਜਦੋਂ ਅਸੀਂ ਡੀਪ ਕਲੀਨ ਕਰ ਲੈਂਦੇ ਆ ਨਾ ਚੀਜ਼ ਨੂੰ, ਤੇ ਚੀਜ਼ ਸਾਡੀ ਸਾਫ਼ ਹੋ ਜਾਂਦੀ ਹੈ ਚੰਗੀ ਤਰ੍ਹਾਂ। ਤੇ ਆਪਾਂ ਜਿਹੜੇ ਇਹਦੇ ਸਵਿੱਚ ਆ ਉਹ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ। ਇੱਕਦਮ ਸਾਡੀ ਮਸ਼ੀਨ ਕਲੀਨ ਹੋ ਗਈ ਆ, ਠੀਕ ਹੈ। ਤੇ ਵਿੱਚੋਂ ਵੀ ਆਪਾਂ ਇੱਕ ਵਾਰੀ ਕੱਪੜਾ ਜਿਹੜਾ ਉਹ ਮਾਰ ਦਵਾਂਗੇ। ਮੈਂ ਇੱਥੋਂ ਇਹਨੂੰ ਡਰੇਨ 'ਚ ਕਰ ਦਿੱਤਾ ਤਾਂ ਜੋ ਇਹ ਪਾਣੀ ਨਿਕਲ ਜਾਵੇ ਜਿਹੜਾ ਇਹਦੇ ਵਿੱਚ ਵੇਸਟ ਆ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਨੀਚਿਓਂ ਵੀ ਕੱਪੜਾ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੀ। ਦੇਖੋ, ਜੇ ਅਸੀਂ ਇਹਦੀ ਥੋੜੀ ਕੇਅਰ ਕਰੀਏ ਨਾ ਮਸ਼ੀਨ ਦੀ, ਤੇ ਮਸ਼ੀਨ ਲੌਂਗ ਟਾਈਮ ਜਿਹੜੀ ਉਹ ਚੱਲਦੀ ਰਹਿੰਦੀ ਆ। ਤੇ ਦੇਖੋ ਆਹ ਸਾਡੇ ਕਿੰਨੇ ਬਾਕਸ ਜਿਹੜੇ ਸਾਫ਼ ਹੋ ਗਏ। ਕਰਿਓ ਤੇ ਜਿਹੜੇ ਪਹਿਲੀ ਵਾਰ ਸਾਡੀ ਵੀਡੀਓ ਤੇ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਜੀ, ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਭੈਣੋ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।